ਜਦ nanna ਨੇ ਜਿਹੜੀ ਸਰਕਾਰਾਂ ਹੈ ਉਹਦੇ ਖਿਲਾਫ ਜਿਹੜੀ ਆਵਾਜ਼ ਚੱਕੀ ਹੈ, ਉਹਨੂੰ ਦੇਖਦੇ ਹੋਏ ਜਿਹੜੇ ਨੀਟੂ ਸ਼ਟਰਾਂ ਵਾਲੇ ਹੈਗੇ, ਉਹਨਾਂ ਨੇ ਆਪਣੀ ਪਾਰਟੀ ਤੋਂ ਨੰਨੇ ਨੂੰ ਜਿਹੜੀ ਉਮੀਦਵਾਰ ਬਣਾਉਣ ਦਾ ਐਲਾਨ ਅੱਜ ਕਰ ਦਿੱਤਾ ਹੈਗਾ। ਮੋਦੀ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਸਾਹਮਣੇ ਜਿਹੜੇ ਵਾਰਾਣਸੀ ਤੋਂ ਚੋਣ ਲੜਨ ਜਾ ਰਹੇ ਹੈ ਨੀਟੂ ਸ਼ਟਰਾਂ ਵਾਲੇ।
ਸਾਰੀਆਂ ਪਾਰਟੀ ਨੂੰ ਆਪਾਂ ਅਜ਼ਮਾ ਕੇ ਦੇਖ ਲਿਆ, ਇੱਕ ਵਾਰੀ ਯਾਰ ਇੱਕ ਵੱਖਰੇ ਬੰਦੇ ਨੂੰ ਅਜ਼ਮਾਓ। ਬੜੇ ਬੜੇ ਤਕੜੇ ਮੰਤਰੀ ਸੰਤਰੀ ਇੱਧਰ ਤੋਂ ਉੱਧਰ, ਉੱਧਰ ਤੋਂ ਇੱਧਰ ਜਾ ਸਕਦੇ ਆ ਤੇ ਵੋਟਰ ਵੀ ਉੱਧਰ ਦੀ ਇੱਧਰ ਵੋਟ ਕਰ ਸਕਦੇ ਆ। ਇਹ ਆ ਕਿ ਧਮਕੀਆਂ ਧਮਕੀਆਂ ਬੰਦੇ ਨੂੰ ਬਹੁਤ ਮਿਲਦੀਆਂ ਪਈਆਂ। ਜਿਹੜਾ ਵੀ ਬੰਦਾ ਦੇ ਰਿਹਾ, ਆਪਾਂ ਚੋਣ ਕਮਿਸ਼ਨ ਅੱਗੇ ਇਹ ਬੇਨਤੀ ਕਰਾਂਗੇ ਕਿ ਉਹਨੂੰ ਛੇਤੀ ਤੋਂ ਛੇਤੀ ਨੱਥ ਪਾਓ। ਜੇ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਅੱਜ ਅੰਨਾ ਹਜ਼ਾਰੇ ਕਿੱਥੇ ਬੈਠਾ, ਕੋਈ ਪਤਾ? ਕੋਈ ਪਤਾ ਨਹੀਂ। ਇਸੇ ਬੰਦੇ ਨੇ ਅੰਨਾ ਹਜ਼ਾਰੇ ਬਣਨਾ ਵਾ, ਮੇਰੇ ਕੋਲ ਅੱਜ ਲਿਖਾ ਲਓ।
ਇਹਨਾਂ ਨੇ ਪਹਿਲਾਂ ਇੱਕ ਇਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਪਿੱਛੇ, ਇਹਨਾਂ ਨੇ ਆਵਾਜ਼ ਚੱਕੀ ਸੀਗੀ, ਅੱਜ ਮੁਹੱਲੇ ਵਾਲੇ ਸਾਰੇ ਖੁਸ਼ ਹੈ। ਕਿਸ ਤਰੀਕੇ ਦੇ ਨਾਲ ਇਹ ਕਰਨਗੇ? ਜੇ ਇਹਨਾਂ ਦੀ ਕੈਂਟੀਨ ਤੇ ਕੋਈ ਆਂਚ ਆ ਗਈ, ਫਿਰ ਕੀ ਕਰਨਗੇ ਇਹ? ਸੱਚੇ ਬੰਦੇ ਦੀ ਵੀ ਬਾਂਹ ਨਹੀਂ ਫੜਦੇ, ਜਿੱਦਾਂ ਭਾਬੀ ਚੁੰਮੇ ਵਾਲੀ ਹੈ, ਤੁਹਾਡੀ ਪਾਰਟੀ ਤੋਂ ਖੜੀ ਹੋਈ ਸੀ ਪਰ ਉਹ ਹੁਣ ਪਿੱਛੇ ਹਟ ਗਈ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਲੜਾਈ ਅੱਗੇ ਲੜੋਗੇ?
ਜਿੰਨੇ ਲੀਡਰ ਆ ਸਾਰਿਆਂ ਨੂੰ ਇੱਕ ਗੱਲ ਕਹੋ ਵੀ ਯਾਰ ਇੱਕ ਆਮ ਬੰਦੇ ਨੂੰ ਟਿਕਟ ਦਿਓ, ਮੈਂ ਇਲੈਕਸ਼ਨ ਲੜਨਾ ਛੱਡ ਦੂੰਗਾ।
ਤੁਹਾਡੇ ਘਰ ਦੇ 9 ਸਦੱਸਿਆ ਸੀਗੇ ਤੇ ਵੋਟਾਂ ਤੁਹਾਨੂੰ 5 ਪੈ ਰਹੀਆਂ ਸੀਗੀਆਂ, ਉਹ ਕੀ ਹੋਇਆ ਸੀਗਾ ਤੁਹਾਡੇ ਨਾਲ?
ਦੇਖੋ, ਈਵਨ ਮਸ਼ੀਨਾਂ 'ਚ ਘਪਲੇਬਾਜ਼ੀ ਹੋਈ ਸੀਗੀ।
ਸਰ, ਮੇਰੇ ਘਰ ਦੇ ਨੌ ਵੋਟਾਂ ਹੈਗੀਆਂ ਵਾ ਤੇ ਮੈਨੂੰ ਪੰਜ ਪਈ ਆ ਸਰ।
ਅੱਜ ਕੱਲ੍ਹ ਇੱਕ ਚਰਚਾ ਬੜੀ ਫੈਲੀ ਵੀ ਹੈ, ਤੁਹਾਡੇ ਕੋਲ ਇੱਕ ਮਿਸਟਰ ਇੰਡੀਆ ਵਾਲਾ ਫਾਰਮੂਲਾ ਹੈ ਜਿਹਦੇ ਨਾਲ ਤੁਸੀਂ ਦੇਸ਼ ਨੂੰ ਬਦਲਣ ਦੀ ਗੱਲ ਕਰਦੇ ਹੋ।
ਮੈਂ ਕਹਿੰਦਾ ਸਿਰਫ ਮੈਨੂੰ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾਉਣ, ਇੱਕ ਦੇਸ਼ ਦਾ ਬੱਚਾ ਬੱਚਾ ਕਹੇਗਾ ਕਿ ਯਾਰ ਸਾਡਾ ਦੇਸ਼ ਅਮੀਰ ਹੋ ਗਿਆ।
ठीक है सर, अगर ऐसा हो सकता तो मैं तैयार हूं। एक दिन के लिए मैं आपकी कुर्सी पर बैठकर देखूंगा।
ਹੁਣ ਲੋਕੀ ਤੁਹਾਡੇ ਤੇ ਵਿਸ਼ਵਾਸ ਕਰ ਲੈਣ ਕਿ ਵੀ ਤੁਹਾਡੇ ਕੋਲ ਫਾਰਮੂਲਾ ਹੈਗਾ?
ਮੈਂ ਕਿਹਾ ਵੀ 4 ਘੰਟਿਆਂ ਵਿੱਚ ਦੇਖਿਓ, ਇਹਨਾਂ ਨੇ ਆਪ ਹੀ ਕਹਿਣਾ ਵੀ ਅਮੀਰ ਹੋ ਗਿਆ। ਇਹੀ ਮੰਤਰੀ ਤੁਹਾਨੂੰ ਖੁਦ ਕਹਿਣਗੇ।
जो भी ये गैजेट अपनी कलाई पर बांधकर इसका बटन ऑन करेगा, वो दिखाई नहीं देगा।
ਵੱਡੀ ਗੱਲ ਵਾ ਕਿ ਸਾਡੇ ਭਾਜੀ ਨੰਨੇ ਭਾਜੀ ਨੂੰ ਵੋਟ ਪਾਣ ਤੇ ਇਹਨਾਂ ਨੂੰ ਕਾਮਯਾਬ ਕਰਨ, ਉਹ ਤਰੀਕਾ ਮੈਂ ਇਹਨਾਂ ਨੂੰ ਦੱਸੂਗਾ।
ऐसी हालत में इंसान को सिर्फ लाल रोशनी में या लाल शीशे के जरिए देखा जा सकता है। लाल रंग पर इस गैजेट का कोई असर नहीं होता।
ਇੱਕ ਚੈਨਲ ਤੇ ਤੁਸੀਂ ਵੱਡਾ ਧਮਾਕਾ ਕਰਨ ਦੀ ਗੱਲ ਕੀਤੀ ਸੀ, ਟੀਟੂ ਬਾਣੀਆ ਜਿਹੜੇ ਲੁਧਿਆਣਾ ਤੋਂ ਖੜਾ ਹੋ ਰਹੇ ਹੈ, ਕਿਆ ਉਹ ਤੁਹਾਡੀ ਪਾਰਟੀ ਤੋਂ ਖੜੇ ਹੋ ਰਹੇ ਹੈ ਜਾਂ ਹਲੇ ਸੋਚ ਰਹੇ?
ਭਾਜੀ, ਉਹ ਸਾਡਾ ਹੀ ਭਰਾ ਵਾ ਟੀਟੂ ਬਾਣੀਆ। ਮੈਂ ਹੀ ਉਹਨੂੰ ਖੜਾ ਕੀਤਾ। ਮੈਂ ਕਿਹਾ ਚੱਲ ਵੀ ਖੜਾ ਹੋ ਜਾ। ਉਹ ਕਹਿੰਦਾ ਨਹੀਂ, ਪਹਿਲਾਂ ਉਹਨੂੰ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਊਂਗਾ, ਪਹਿਲਾਂ ਮੈਂ ਰਿਜ਼ਾਈਨ ਦਵਾਇਆ, ਫਿਰ ਉਹਨੂੰ ਖੜਾ ਕੀਤਾ। ਰਿਜ਼ਾਈਨ ਵੀ ਮੈਂ ਹੀ ਦਵਾਇਆ ਉਹਨੂੰ।
ਕੀ ਰਮੇਸ਼ ਜੀ ਕਰਨਗੇ ਆਪਣਾ?
ਆ ਗੁਰਦਾਸਪੁਰ ਤੋਂ ਕਰ ਰਹੇ ਜੀ।
ਆਪਣਾ ਨਲਕਾ ਪੁੱਟਣਗੇ ਉੱਧਰ?
ਹਾਂਜੀ, ਉਧਰ ਨਲਕਾ, ਕਿਉਂਕਿ 2.5 ਕਿਲੋ ਦਾ ਹੱਥ ਉਹ ਨਾ ਜਨਤਾ ਨੂੰ ਲੱਭਿਆ। ਹੁਣ ਸੁਨੀਲ ਜਾਖੜ ਵੀ ਐਵੇਂ ਹਵਾ ਤੀਰ ਮਾਰੀ ਜਾਂਦਾ। ਕਰਾਂਗੇ ਆਪਾਂ।
nanna ਜੀ ਤਾਂ ਆਪਣਾ ਮੁਹੱਲੇ ਦੇ ਸ਼ਕਤੀਮਾਨ ਬਣੇ ਹੋਏ ਆ। ਇਹਨਾਂ ਨੇ ਤਾਂ ਬਹੁਤ ਜਿਹੜੀ 25 ਸਾਲ ਦੀ ਸੜਕ ਨਹੀਂ ਬਣ ਰਹੀ ਸੀ, ਉਹ ਬਣਵਾਤੀ ਹੈ। ਤੁਹਾਡੇ ਤਾਂ ਕਈ ਗੁਣ ਵੀ ਮਿਲਦੇ ਆ। ਨੀਟੂ ਜੀ ਨੇ ਵੀ ਟੋਪੀ ਪਾਈ ਵੀ ਹੈ, ਤੁਸੀਂ ਵੀ ਟੋਪੀ ਪਾਈ ਵੀ ਹੈ।
सही पकड़े हैं।
ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਜਿੱਦਾਂ ਪਹਿਲਾਂ ਸੰਕੇਤ ਮਿਲ ਰਹੇ ਸੀਗੇ ਕਿ ਜਿਹੜੇ ਨੀਰਜ ਕੁਮਾਰ ਉਰਫ nanna ਹੈਗੇ, ਉਹ ਇਸ ਵਾਰੀ ਐਮਪੀ ਇਲੈਕਸ਼ਨ ਖੜ ਸਕਦੇ ਆ, ਤੇ ਅਸੀਂ ਉਹਨਾਂ ਦਾ ਇੰਟਰਵਿਊ ਵੀ ਕੀਤਾ ਸੀਗਾ, ਤੁਹਾਨੂੰ ਨੰਨੇ ਦਾ ਘਰ ਵੀ ਦਿਖਾਇਆ ਸੀਗਾ। ਤੇ nanna ਇੱਕ ਛੋਟੀ ਜਿਹੀ ਕੈਂਟੀਨ ਦੇ ਵਿੱਚ ਕੰਮ ਕਰਦਾ ਹੈ ਤੇ ਉਸੇ ਹੌਸਲੇ ਨੂੰ ਦੇਖਦੇ ਹੋਏ ਜਦ nanna ਨੇ ਜਿਹੜੀ ਸਰਕਾਰਾਂ ਹੈ ਉਹਦੇ ਖਿਲਾਫ ਜਿਹੜੀ ਆਵਾਜ਼ ਚੱਕੀ ਹੈ, ਉਹਨੂੰ ਦੇਖਦੇ ਹੋਏ ਜਿਹੜੇ ਨੀਟੂ ਸ਼ਟਰਾਂ ਵਾਲੇ ਹੈਗੇ, ਉਹਨਾਂ ਨੇ ਆਪਣੀ ਪਾਰਟੀ ਤੋਂ ਨੰਨੇ ਨੂੰ ਜਿਹੜੀ ਉਮੀਦਵਾਰ ਬਣਾਉਣ ਦਾ ਐਲਾਨ ਅੱਜ ਕਰ ਦਿੱਤਾ ਹੈਗਾ। ਤੇ ਅੱਜ ਅਸੀਂ ਨੀਟੂ ਸ਼ਟਰਾਂ ਵਾਲੇ ਜਿਹੜੇ ਆਏ ਆ, ਜਿੱਥੇ ਮੋਦੀ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਸਾਹਮਣੇ ਜਿਹੜੇ ਵਾਰਾਣਸੀ ਤੋਂ ਚੋਣ ਲੜਨ ਜਾ ਰਹੇ ਆ ਨੀਟੂ ਸ਼ਟਰਾਂ ਵਾਲੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੀਟੂ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ ਜੀ। ਔਰ ਰੱਬ ਪਰਮਾਤਮਾ ਤੁਹਾਨੂੰ ਤੁਹਾਡੀਆਂ ਸਾਰੀਆਂ ਵਿਸ਼ ਪੂਰੀਆਂ ਕਰੇ, ਤੁਹਾਨੂੰ ਖੁਸ਼ ਰੱਖੇ, ਤੁਹਾਡੀ ਝੋਲੀਆਂ ਭਰੇ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਨਰੇਸ਼ nanna ਜੀ ਭਾਜੀ ਸਾਡੇ, ਇਹ ਬਹੁਤ ਵਧੀਆ ਵਧੀਆ ਇਨਸਾਨ ਹੈ। ਔਰ ਇਹ ਨਰੇਸ਼ ਜੀ nanna ਜੀ ਨੂੰ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੁਸੀਂ ਪਾਓ, ਸਪੋਰਟ ਕਰੋ, ਕਿਉਂਕਿ ਸਾਰੀਆਂ ਪਾਰਟੀ ਨੂੰ ਆਪਾਂ ਅਜ਼ਮਾ ਕੇ ਦੇਖ ਲਿਆ। ਇੱਕ ਵਾਰੀ ਯਾਰ ਇੱਕ ਵੱਖਰੇ ਬੰਦੇ ਨੂੰ ਅਜ਼ਮਾਓ। ਐਤਕੀ ਦੌਰ ਲੈਣਾ ਬਿਲਕੁਲ ਜਿਹੜੀਆਂ ਆਮ ਪਾਰਟੀਆਂ, ਬਿਲਕੁਲ ਜਿਹੜੇ ਗਰੀਬ ਵਰਕਰ ਬੰਦੇ ਆ, ਜਿਹਨੂੰ ਪਾਰਟੀ ਨੂੰ ਕੋਈ ਨਹੀਂ ਜਾਣਦਾ, ਐਤਕੀ ਵੋਟਾਂ ਤੁਸੀਂ ਉਹਨਾਂ ਨੂੰ ਪਾ ਕੇ ਦੇਖੋ, ਕਿਉਂਕਿ ਬੜੇ ਬੜੇ ਤਕੜੇ ਮੰਤਰੀ ਸੰਤਰੀ ਇੱਧਰ ਤੋਂ ਉੱਧਰ, ਉੱਧਰ ਤੋਂ ਇੱਧਰ ਜਾ ਸਕਦੇ ਆ ਤੇ ਵੋਟਰ ਵੀ ਉੱਧਰ ਦੀ ਇੱਧਰ ਵੋਟ ਕਰ ਸਕਦੇ ਆ। ਇਹ ਕਦੀ ਇੱਧਰ ਕਦੀ ਕੁਰਸੀਆਂ ਵਾਸਤੇ ਉੱਧਰ, ਸਾਨੂੰ ਬੜਾ ਭਟਕਾਇਆ ਇਹਨਾਂ ਨੇ। ਹਜੇ ਤੱਕ 25-30 ਸਾਲ ਹੋ ਗਏ, ਇਹਨਾਂ ਦੀ ਸੜਕ ਨਹੀਂ ਬਣੀ। ਅੱਜ ਜੇ ਗੱਲ ਕਰੀਏ ਕਾਗਜ਼ਾਂ ਵਿੱਚ ਤੁਹਾਡੀ 20 ਵਾਰੀ ਸੜਕ ਬਣ ਗਈ ਹੋਣੀ ਤੇ 20 ਵਾਰੀ ਟੁੱਟ ਗਈ ਹੈ। ਇਹ ਕਿਸੇ ਨੂੰ ਨਹੀਂ ਪਤਾ, ਤੁਹਾਡੀਆਂ ਸੜਕਾਂ ਦੇ ਪੈਸੇ ਆਹ ਲੀਡਰ ਲੋਕ ਖਾ ਜਾਂਦੇ ਆ। ਇੱਕ ਐਮਪੀ ਨੂੰ 25 ਲੱਖ ਰੁਪਈਆ ਮਿਲਦਾ ਵਾ, ਸੌਰੀ, 5 ਕਰੋੜ ਰੁਪਈਆ ਮਿਲਦਾ, 5 ਕਰੋੜ ਰੁਪਈਆ ਮਿਲਦਾ ਵਾ ਇੱਕ ਸਾਲ ਦਾ। ਔਰ ਜੇ 5 ਸਾਲਾਂ ਦੀ ਗੱਲ ਕਰੀਏ, 25 ਕਰੋੜ ਰੁਪਈਆ ਮਿਲਦਾ ਵਾ ਇਲਾਕੇ ਤੇ ਲਾਉਣ ਦਾ। ਕਿਸੇ ਵੀ ਪੰਜਾਬ ਦੇ ਵਿੱਚ, ਮੈਂ ਇੱਕ ਇੱਕ ਬੰਦੇ ਨੂੰ ਕਹਿ ਨਹੀਂ ਰਿਹਾ, ਮੈਂ ਸਾਰੇ ਪੰਜਾਬ 'ਚ ਕਹਿ ਰਿਹਾ, ਕਿਸੇ ਇੱਕ ਪੰਜਾਬ ਦੇ ਵਿੱਚ ਐਮਪੀ ਨੇ 25 ਕਰੋੜ ਰੁਪਇਆ ਲਾਇਆ ਹੋਵੇ, 25 ਕਰੋੜ ਰੁਪਇਆ ਕਿਸੇ ਇਲਾਕੇ 'ਚ ਖਰਚਿਆ ਵਾ, ਜਾਂ ਇੱਕ ਇਲਾਕਾ ਦਿਖਾ ਦਿਓ ਕਿ ਹਾਂ ਉਹਨੇ ਆਪਣੇ ਘਰ ਦਾ ਇਲਾਕਾ ਵਧੀਆ ਬਣਾਇਆ ਹੋਣਾ, ਆਪਣੇ ਘਰ ਦੀ ਕੋਠੀ ਬਣਾਈ ਹੋਣੀ, ਆਪਣੇ ਘਰ ਦੀ ਕਾਰ ਬਣਾਈ ਹੋਣੀ, ਸਾਰਾ ਕੁਝ ਉਹਨੇ ਇੱਦਾਂ ਕੀਤਾ ਹੋਣਾ। ਬਾਕੀ ਇਹ ਆ ਕਿ ਧਮਕੀਆਂ ਧਮਕੀਆਂ ਬੰਦੇ ਨੂੰ ਬਹੁਤ ਮਿਲਦੀਆਂ ਪਈਆਂ। ਜਿਹੜਾ ਵੀ ਬੰਦਾ ਦੇ ਰਿਹਾ, ਆਪਾਂ ਚੋਣ ਕਮਿਸ਼ਨ ਅੱਗੇ ਇਹ ਬੇਨਤੀ ਕਰਾਂਗੇ ਕਿ ਉਹਨੂੰ ਛੇਤੀ ਤੋਂ ਛੇਤੀ ਨੱਥ ਪਾਓ ਜਾਂ ਤੁਸੀਂ ਇਲੈਕਸ਼ਨ ਹੀ ਨਾ ਕਰਾਓ।
ਕਿਉਂਕਿ ਇਦਾਂ ਦੇ ਬੰਦੇ ਸਪੋਰਟ ਕਰਕੇ ਭਾਰਤ ਦੇਸ਼ ਦਾ ਨਾਮ ਉੱਚਾ ਕਰਦੇ ਆ। ਇਤਿਹਾਸ ਵਿੱਚ ਜੇ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਅੱਜ ਅੰਨਾ ਹਜ਼ਾਰੇ ਕਿੱਥੇ ਬੈਠਾ ਵਾ? ਕੋਈ ਪਤਾ? ਕੋਈ ਪਤਾ ਨਹੀਂ। ਇਸੇ ਬੰਦੇ ਨੇ ਅੰਨਾ ਹਜ਼ਾਰੇ ਬਣਨਾ ਵਾ, ਮੇਰੇ ਕੋਲ ਅੱਜ ਲਿਖਾ ਲਓ। ਇਹ ਅੰਨਾ ਹਜ਼ਾਰੇ ਤੋਂ ਉੱਤੇ ਜਾਏਗਾ, ਗਰੰਟੀ ਹੈ। ਪਰ ਤੁਹਾਡੇ ਇਲਾਕੇ ਦਾ ਸਾਥ ਚਾਹੀਦਾ, ਤੁਹਾਡੇ ਲੋਕਾਂ ਦਾ ਸਾਥ ਚਾਹੀਦਾ। ਇਹ ਸਪੋਰਟ ਤਾਂ ਹੀ ਕਰ ਸਕਦਾ ਜੇ ਤੁਸੀਂ ਲੋਕ ਨਾਲ ਖੜੇ ਹੋਵੋਗੇ। ਤੇ ਸਾਰੇ ਦੇਸ਼ ਨੂੰ, ਸਾਰੇ ਵਰਲਡ ਨੂੰ, ਸਾਰੇ ਭਾਰਤ ਦੇਸ਼, ਸਾਰੇ ਇੰਡੀਆ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਸੱਜਣ ਸਾਡੇ ਭਰਾ ਖੜੇ, ਜਾਂ ਗੁਰਦਾਸਪੁਰ ਤੋਂ ਸਾਡੇ ਭਾਜੀ ਖੜੇ ਆ, ਇਹਨਾਂ ਨੂੰ ਤੁਸੀਂ ਦਿਓ। ਬੇਗਮਪੁਰਾ ਸਾਂਝਾ ਫਰੰਟ ਤੋਂ ਇਹ ਸਾਡੇ ਉਮੀਦਵਾਰ ਅਤੇ ਭਾਜੀ nanna ਭਾਜੀ ਮੈਂ ਵਾਂ, 13 ਸਾਡੇ ਕੈਂਡੀਡੇਟ ਹੈ ਕਿ ਜਿਹੜੇ ਆਲਰੇਡੀ ਖੜੇ ਆ। ਟੀਟੂ ਬਾਣੀਆਂ ਵੀ, ਉਹ ਵੀ ਸਾਡੀ ਪਾਰਟੀ ਵੱਲੋਂ ਹੀ ਖੜਾ ਸਮਝ ਲਓ। ਟੀਟੂ ਬਾਣੀਆਂ ਵੀ, ਉਹ ਵੀ ਸਾਡੀ ਪਾਰਟੀ ਵੱਲੋਂ। ਜਿੰਨੇ ਵੀ ਮਤਲਬ ਕੈਂਡੀਡੇਟ ਖੜੇ ਕਰ ਰਹੇ 13 13, ਸਭ ਸਾਡੇ ਭੈਣ ਭਰਾ ਨੇ। ਔਰ ਵੱਧ ਤੋਂ ਵੱਧ ਚੜ੍ਹ ਕੇ ਐਤਕੀ ਵੋਟ ਪਾਰਟੀਆਂ ਨੂੰ ਬਿਲਕੁਲ ਨਾ ਪਾਓ। ਐਤਕੀ ਤੁਸੀਂ ਫਤਵਾ ਜਾਰੀ ਜਿੱਦਾਂ ਆਮ ਆਦਮੀ ਪਾਰਟੀ ਦਾ ਕੀਤਾ ਸੀ, ਐਤਕੀ ਬੇਗਮਪੁਰਾ ਸਾਂਝਾ ਫਰੰਟ ਦਾ ਜਿੰਦਾਬਾਦ ਜਿੰਦਾਬਾਦ ਕਰ ਦਿਓ ਤੇ ਬਹੁਤ ਧੰਨਵਾਦ ਹੋਊਗਾ। ਉਹ ਤੁਹਾਨੂੰ ਹੱਕ ਸੱਚ ਦੀ ਲੜਾਈ ਦੱਸੀ ਜਾਏਗੀ। 400 ਦਾ ਸਿਲੰਡਰ ਅੱਜ ਆਪਾਂ 1100 ਦਾ ਲੈਣ ਦੇ ਆ। ਸਬਜ਼ੀ ਨੂੰ ਅੱਗ ਲੱਗ ਗਈ ਆ, ਬਿਜਲੀ ਨੂੰ ਅੱਗ ਲੱਗ ਗਈ, ਪਾਣੀ ਨੂੰ ਅੱਗ। ਇਸ ਦੇਸ਼ ਦਾ ਬਣੂਗਾ ਕੀ? ਸਾਨੂੰ ਅਬ ਕਿੰਨੇ ਕੁ ਵਾਰੀ ਬੱਚੇ ਬਾਹਰ ਭੇਜਾਂਗੇ? ਕਾਰੋਬਾਰ ਸਾਡੇ ਕਿੱਦਾਂ ਚੱਲਣਗੇ? ਸਾਨੂੰ ਜਵਾਬ ਚਾਹੀਦਾ। ਔਰ ਜੇ ਪ੍ਰਧਾਨ ਮੰਤਰੀ ਸਾਹਿਬ ਦੇ ਅੱਗੇ ਆਪਾਂ ਅਪੀਲ ਕਰਦੇ ਹਾਂ ਕਿ ਇੱਕ ਵਾਰੀ ਮਨੀਪੁਰ ਦੇ ਵਿੱਚ ਇਦਾਂ ਦਾ ਕਾਂਡ ਹੋਇਆ ਬਈ ਔਰਤਾਂ ਨਾਲ ਕਿੱਦਾਂ ਦਾ ਵਿਵਹਾਰ ਕੀਤਾ ਗਿਆ, ਅੱਜ ਤੱਕ ਉਹਦਾ ਜਵਾਬ ਨਹੀਂ ਮਿਲਿਆ। ਔਰ ਇਹ ਕਹਿੰਦੇ ਆ ਸੰਵਿਧਾਨ ਬਦਲ ਦੇਣਾ, ਜਿਹੜਾ ਵੀ ਕਹਿੰਦਾ ਸੰਵਿਧਾਨ ਬਦਲ ਦੇਣਾ, ਅਸੀਂ ਉਹਨੂੰ ਇੱਕ ਗੱਲ ਕਹਿੰਦੇ ਆ, ਸੰਵਿਧਾਨ ਤੋਂ ਪਹਿਲੇ ਉਹ ਆਪਣੀ ਕੁਰਸੀ ਬਦਲ ਦੇ, ਚੰਗੀ ਗੱਲ ਆ।
ਨੀਟੂ ਜੀ, ਤੁਸੀਂ ਸੰਵਿਧਾਨ ਦੀ ਗੱਲ ਵੀ ਕੀਤੀ ਹੈ ਤੇ ਧਮਕੀਆਂ ਦੀ ਗੱਲ ਵੀ ਕੀਤੀ ਹੈ। nanna ਜੀ ਇੱਕ ਕੰਟੀਨ ਚਲਾਉਂਦੇ ਆ। ਇਹਨਾਂ ਨੇ ਪਹਿਲਾਂ ਇੱਕ ਇਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਪਿੱਛੇ, ਇਹਨਾਂ ਨੇ ਆਵਾਜ਼ ਚੱਕੀ ਸੀਗੀ। ਅੱਜ ਮੁਹੱਲੇ ਵਾਲੇ ਸਾਰੇ ਖੁਸ਼ ਹੈ। ਇਹਨਾਂ ਦੀ ਇੱਕ ਆਵਾਜ਼ ਤੇ ਇਹ ਸੜਕ ਬਣ ਗਈ ਹੈ। ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਵੀ ਧਮਕੀ ਦਿੱਤੀ ਗਈ ਹੈ ਕਿ ਵੀ ਮੋਦੀ ਸਾਹਿਬ ਦੇ ਸਾਹਮਣੇ ਨਾ ਖੜੋ।
ਬਿਲਕੁਲ।
ਕਿਸ ਤਰੀਕੇ ਦੇ ਨਾਲ ਇਹ ਕਰਨਗੇ? ਜੇ ਇਹਨਾਂ ਦੀ ਕੰਟੀਨ ਤੇ ਕੋਈ ਆਂਚ ਆ ਗਈ, ਫਿਰ ਕੀ ਕਰਨਗੇ ਇਹ?
ਦੇਖੋ ਜੀ, ਬੜੇ ਦੁੱਖ ਦੀ ਗੱਲ ਹੈ, ਜਿਹੜੇ ਇਦਾਂ ਦੇ ਚਮਚੇ ਆ, ਲੀਡਰਾਂ ਦੇ ਚਮਚੇ ਆ, ਅਸੀਂ ਤਾਂ ਖੁੱਲ੍ਹ ਕੇ ਕਹਿੰਦੇ ਆ ਵੀ ਉਹਨਾਂ ਨੂੰ ਨੱਥ ਪਾਓ, ਜਾਂ ਤੁਸੀਂ ਚੋਣ ਕਮਿਸ਼ਨਰ ਸਾਹਿਬ ਨੂੰ ਪੁੱਛੋ ਜਾ ਕੇ ਵੀ ਸਾਨੂੰ ਖੜੇ ਕਰਨ ਦਾ ਜਿਹੜਾ ਅਧਿਕਾਰ ਆ, ਉਹ ਕਿਉਂ ਦਿੰਦੇ ਆ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀਆਂ ਮੁਸ਼ਕਲਾਂ ਸੀ ਸਾਰੀਆਂ ਹੱਲ ਕੀਤੀਆਂ, ਸਾਨੂੰ ਸਹੀ ਹੱਕ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਦਵਾਏ ਆ ਤੇ ਅਸੀਂ ਉਹਨਾਂ ਦੇ ਸੰਵਿਧਾਨ ਤੇ ਚੱਲ ਰਹੇ ਹਾਂ। ਜੇ ਸਾਨੂੰ ਕੋਈ ਤੰਗ ਪਰੇਸ਼ਾਨ ਕਰੇਗਾ ਤੇ ਅਸੀਂ ਫਿਰ ਉਹਨੂੰ ਸਿੱਧੇ ਤਰੀਕੇ ਨਾਲ ਨਜਿੱਠਾਂਗੇ ਜੀ।
ਇਹ ਜਿੱਦਾਂ ਤੁਸੀਂ ਕਹਿੰਦੇ ਹੋ ਸੱਚਾ ਬੰਦਾ, ਤੁਸੀਂ ਸੱਚੇ ਹੋ, ਇਹ nanna ਵੀ ਸੱਚਾ ਹੈ, ਸੱਚੇ ਬੰਦੇ ਦੀ ਵੀ ਬਾਂਹ ਨਹੀਂ ਫੜਦੇ। ਜਿੱਦਾਂ ਭਾਬੀ ਚੁੰਮੇ ਵਾਲੀ ਹੈ, ਤੁਹਾਡੀ ਪਾਰਟੀ ਤੋਂ ਖੜੀ ਹੋਈ ਸੀ ਪਰ ਉਹ ਹੁਣ ਪਿੱਛੇ ਹਟ ਗਈ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਲੜਾਈ ਅੱਗੇ ਲੜੋਗੇ?
ਦੇਖੋ ਜੀ, ਜਿਹੜਾ ਲੀਡਰ ਹੈ, ਜਾਂ ਤੇ ਇਹਨਾਂ ਦਾ ਪੈਸਾ ਚੱਲਦਾ, ਜਾਂ ਧਮਕੀ ਚੱਲਦੀ ਹੈ, ਜਾਂ ਮਾਰਨ ਦੀ ਗੱਲ ਕਰਦੇ ਆ, ਹੋਰ ਇਹਨਾਂ ਕੋਲ ਕੋਈ ਗੱਲ ਨਹੀਂ ਹੈ। ਇਹਨਾਂ ਨੂੰ ਜਿੰਨੇ ਲੀਡਰ ਆ ਸਾਰਿਆਂ ਨੂੰ ਇੱਕ ਗੱਲ ਕਹੋ ਵੀ ਯਾਰ, ਇੱਕ ਆਮ ਬੰਦੇ ਨੂੰ ਟਿਕਟ ਦਿਓ, ਮੈਂ ਇਲੈਕਸ਼ਨ ਲੜਨਾ ਛੱਡ ਦੂੰਗਾ। ਇੱਕ ਆਮ ਘਰ ਦੇ ਗਰੀਬ ਬੰਦੇ ਨੂੰ ਦਿਓ ਟਿਕਟ, ਮੈਂ ਤੁਹਾਡੇ ਨਾਲ ਖੜਾ ਹੋਊਂਗਾ। ਮਹਿੰਗਾਈ ਕਿਉਂ ਨਹੀਂ ਘਟਾਈ ਹੈ? ਅੱਜ ਲੋਕੀ ਇੰਨੇ ਪਰੇਸ਼ਾਨ ਆ, ਕਾਰੋਬਾਰ ਹੈ ਨਹੀਂਗਾ, ਕੰਮਕਾਰ ਹੈ ਨਹੀਂ। ਜੇ ਸਾਡੇ ਕੰਮਕਾਰ ਹੀ ਮੱਥੇ ਮੰਦੇ ਰਹੂਗੇ, ਅਸੀਂ ਕੀ ਕਰਾਂਗੇ? ਅਸੀਂ ਕੀ ਕਰਨਾ?
ਪਾਰਟੀਆਂ ਨੂੰ, ਜਿਹੜੀ ਕਿ ਸਾਨੂੰ ਨਵਾਂ ਪੋਪਕੋਰਨ ਦੇ ਜਾਂਦੀ ਆ, ਅੱਜ ਤੁਹਾਡੇ ਵਾਸਤੇ ਆ, ਕੱਲ੍ਹ ਤੁਹਾਡੇ ਵਾਸਤੇ ਫ੍ਰੀ ਹੈ। ਸਿਰਫ ਸਾਲ ਇੱਕ ਸਾਲ ਤੁਹਾਨੂੰ ਫ੍ਰੀ ਦਿੱਤਾ ਜਾਊਗਾ, ਉਸ ਤੋਂ ਬਾਅਦ ਤੁਹਾਡੇ ਉਹ ਵੀ ਪੈਸੇ ਇਹਨਾਂ ਨੇ ਹੱਡਿਆਂ 'ਚੋਂ ਕਿੱਦਾਂ ਕੱਢਣੇ, ਉਹ ਵੀ ਸੋਚ ਕੇ ਰੱਖੇ ਹੁੰਦੇ ਨੇ ਤਰੀਕੇ। ਇਹਨਾਂ ਦੇ ਸਲਾਹਕਾਰ ਜਿਹੜੇ ਮੈਨੂੰ ਉਹ ਨਹੀਂ ਮਿਲਦੇ ਪਏ। ਮੈਂ ਅੱਜ ਤੱਕ ਇਹਨਾਂ ਦੇ ਸਲਾਹਕਾਰ ਲੱਭ ਰਿਹਾ ਵੀ ਇਹਨਾਂ ਦੇ ਸਲਾਹਕਾਰ ਕਿਹੜੇ ਆ।
ਅਗਲੀ ਮੂਵੀ ਤੁਹਾਡੀ ਕਿਹੜੀ ਆਉਣ ਜਾ ਰਹੀ ਹੈ ਲੇਟੈਸਟ?
ਦੇਖੋ, ਮੂਵੀਆਂ ਚੱਲਦੀਆਂ ਪਈਆਂ ਔਰ ਮੈਂ ਖੁਸ਼ੀ ਦੀ ਖਬਰ ਕਹੂੰਗਾ, ਜਿੱਦਣ ਫਾਰਮ ਭਰਨੇ ਆ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਹੈ, ਉਹਦੇ ਵਿੱਚ ਆਲਰੇਡੀ ਮੰਤਰੀ ਹਾਂ ਮੈਂ, ਔਰ ਇੱਕ ਪੈਂਚਰ ਵਾਲੀ ਫਿਲਮ ਆ, ਉਹਦੇ ਵਿੱਚ ਕੰਮ ਕੀਤਾ ਵਾ। ਬਹੁਤ ਫਿਲਮਾਂ ਸਾਰੀਆਂ ਮੇਰੀਆਂ ਸਾਡੀਆਂ ਆ ਰਹੀਆਂ।
ਤੇ ਇੱਕ ਤੁਹਾਡੀ ਸਭ ਤੋਂ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਜਿੱਧਰੋਂ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਸੀ ਇਸ ਦੌਰ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ। ਤੁਹਾਡੇ ਘਰ ਦੇ 9 ਸਦੱਸਿਆ ਸੀਗੇ ਤੇ ਵੋਟਾਂ ਤੁਹਾਨੂੰ 5 ਪੈ ਰਹੀਆਂ ਸੀਗੀਆਂ, ਉਹ ਕਿਆ ਹੋਇਆ ਸੀਗਾ ਤੁਹਾਡੇ ਨਾਲ?
ਦੇਖੋ, ਈਵਨ ਮਸ਼ੀਨਾਂ 'ਚ ਘਪਲੇਬਾਜ਼ੀ ਹੋਈ ਸੀਗੀ। ਨੌ ਵੋਟਾਂ ਸੀ, ਉਹਨਾਂ 'ਚ ਪੰਜ ਮਿਲੀਆਂ। ਔਰ ਇਹ ਸਾਰੇ ਦੇਸ਼ ਕਹਿ ਰਿਹਾ ਵੀ ਇਹ ਜਿਹੜੀ ਬੈਲਟ ਪੇਪਰ ਨਾਲ ਵੋਟ ਪਾਓ, ਈਵਨ ਮਸ਼ੀਨਾਂ ਨਾਲ ਬਿਲਕੁਲ ਨਹੀਂ ਵੋਟ ਪੈਣੀ ਚਾਹੀਦੀ, ਕਿਉਂਕਿ ਬਹੁਤ ਸਾਰੀਆਂ ਖਬਰਾਂ ਵੀ ਆ ਰਹੀਆਂ ਇੱਦਾਂ ਦੀਆਂ ਕਿ ਜਿਹੜੀਆਂ ਬੰਦੇ ਦਾ ਦਿਲ ਦਹਿਲਾ ਦਿੰਦੀਆਂ। ਔਰ ਸਭ ਕੁਛ ਇੱਥੇ ਧਰਤੀ 'ਤੇ ਹੋਈ ਜਾਂਦਾ ਔਰ ਇਹ ਸਿਰਫ ਧਰਮ ਦੇ ਨਾਮ ਤੇ ਲੜਾ ਰਿਹਾ, ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ। ਅਸਲੀ ਜਾਤ ਦੀ ਇਨਸਾਨ ਦੀ ਜਾਤ ਨਹੀਂ ਹੈਗੀ ਕੋਈ, ਜਾਨਵਰਾਂ ਦੀ ਜਾਤ, ਜਿਹਦਾ ਸੱਪ ਨਾਲ ਬਿੱਛੂ ਨਹੀਂ ਮਿਲਦਾ, ਬਿੱਛੂ ਨਾਲ ਕੀੜੀ ਨਹੀਂ ਮਿਲਦੀ, ਕੀੜੀ ਨਾਲ ਸੱਪ ਨਹੀਂ ਮਿਲਦਾ, ਹਾਥੀ ਨਾਲ ਡੱਡੂ ਨਹੀਂ ਮਿਲਦਾ। ਆਹ ਜਾਨਵਰਾਂ ਜਾਤਾਂ ਵਾ, ਇਨਸਾਨ ਦੀ ਤਾਂ ਕੋਈ ਜਾਤ ਨਹੀਂ। ਇਸ ਧਰਤੀ ਤੇ ਸਾਰੇ ਤੁਰੇ ਫਿਰਦੇ ਆ, ਕੋਈ ਕਿਸੇ ਦੀ ਜਾਤ ਨਹੀਂ ਹੈਗੀ। ਪਰ ਇਹ ਜਿਹੜੇ ਲੀਡਰ ਲੋਕ ਆ, ਜਾਤਾਂ ਪਾਤਾਂ 'ਚ ਮਿਲਾ ਕੇ, ਇਹ ਹਿੰਦੂ ਆ ਜੀ, ਅਸੀਂ ਮੁਸਲਮਾਨ ਆ, ਸਿੱਖ ਆ, ਈਸਾਈ ਆ, ਇਹ ਸਭ ਕਹਿ ਕਹਾ ਕੇ ਨਾ ਵੋਟਾਂ ਪਵਾ ਜਾਂਦੇ ਆ, ਮਿੱਤਰੋ ਮਿੱਤਰੋ ਕਹਿ ਕੇ ਇਹ ਕਰ ਜਾਂਦੇ ਆ ਘਪਲੇਬਾਜ਼ੀ।
ਅੱਜ ਕੱਲ੍ਹ ਇੱਕ ਚਰਚਾ ਬੜੀ ਫੈਲੀ ਵੀ ਹੈ, ਤੁਹਾਡੇ ਕੋਲ ਇੱਕ ਮਿਸਟਰ ਇੰਡੀਆ ਵਾਲਾ ਫਾਰਮੂਲਾ ਹੈ, ਜਿਹਦੇ ਨਾਲ ਤੁਸੀਂ ਦੇਸ਼ ਨੂੰ ਬਦਲਣ ਦੀ ਗੱਲ ਕਰਦੇ ਹੋ। ਤੁਸੀਂ ਕਹਿੰਦੇ ਹੋ ਕਿ ਵੀ ਮੈਂ ਤਾਂ ਇੱਕ ਘੰਟੇ 'ਚ ਬਦਲ ਦਾਂਗਾ, ਲੇਕਿਨ ਫਿਰ ਵੀ ਮੈਂ 1 ਘੰਟੇ 'ਚ ਬਦਲਾਂਗਾ ਨਹੀਂ, 4 ਘੰਟੇ 'ਚ ਬਦਲਾਂਗਾ। ਉਹ ਫਾਰਮੂਲਾ ਦੱਸ ਸਕਦੇ ਹੋ ਤੁਸੀਂ ਲੋਕਾਂ ਨੂੰ ਕਿ ਵੀ ਤੁਹਾਨੂੰ ਵੋਟਾਂ ਕਿਉਂ ਪਾਉਣ?
ਮੈਂ ਕਹਿੰਦਾ ਸਿਰਫ ਮੈਨੂੰ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾਉਣ, ਇੱਕ ਦੇਸ਼ ਦਾ ਬੱਚਾ ਬੱਚਾ ਕਹੇਗਾ ਕਿ ਯਾਰ ਸਾਡਾ ਦੇਸ਼ ਅਮੀਰ ਹੋ ਗਿਆ। ਇੰਡੀਆ ਵਿੱਚ ਕੋਈ ਬੰਦਾ ਨਹੀਂ ਇੱਦਾਂ ਦਾ ਹੋਊਗਾ ਕਿ ਜਿਹੜਾ ਕਹੂਗਾ ਕਿ ਮੈਂ ਅਮੀਰ ਨਹੀਂ ਹੈਗਾ। ਫਾਰਮੂਲਾ ਹੈਗਾ, ਇਹ ਵਰਤਦੇ ਨਹੀਂ ਹੈਗੇ। ਜੇ ਮੈਂ ਇਹਨਾਂ ਨੂੰ ਪਹਿਲਾਂ ਦੱਸਦਾ, ਇਹਨਾਂ ਨੇ ਕਹਿਣਾ ਨਹੀਂ ਇਹ ਕਾਮਯਾਬ ਨਹੀਂ ਹੈਗਾ। ਮੈਨੂੰ ਤੁਸੀਂ ਪਹਿਲਾਂ ਬਿਠਾਓ, ਫਿਰ ਮੈਂ ਤੁਹਾਨੂੰ ਦੱਸੂਗਾ ਉੱਥੇ 4 ਘੰਟੇ ਮੈਂ ਕੀ ਕਰ ਲੂੰਗਾ, ਪਹਿਲਾਂ ਦੱਸੋ।
ਹੁਣ ਲੋਕੀ ਤੁਹਾਡੇ ਤੇ ਵਿਸ਼ਵਾਸ ਕਰ ਲੈਣ ਕਿ ਵੀ ਤੁਹਾਡੇ ਕੋਲ ਫਾਰਮੂਲਾ ਹੈਗਾ?
ਮੈਂ ਕਿਹਾ ਵੀ 4 ਘੰਟਿਆਂ ਵਿੱਚ ਦੇਖਿਓ, ਇਹਨਾਂ ਨੇ ਆਪ ਹੀ ਕਹਿਣਾ ਵੀ ਅਮੀਰ ਹੋ ਗਿਆ। ਇਹੀ ਮੰਤਰੀ ਤੁਹਾਨੂੰ ਖੁਦ ਕਹਿਣਗੇ, ਇਹੀ ਵੀਡੀਓ ਪਾਣਗੇ ਵੀ ਹਾਂ ਇਹ ਗੱਲ ਸੱਚ ਸੀਗੀ। ਕਿਉਂਕਿ ਜੇ ਮੈਂ ਇਹਨਾਂ ਨੂੰ ਕਿਸੇ ਨੂੰ ਤਰੀਕਾ ਦੱਸਦਾ, ਜਿਹਨੂੰ ਤਰੀਕਾ ਦੱਸਦਾ। ਹੁਣ ਦੇਖੋ, ਆਪਾਂ ਇੱਕ ਦੁਕਾਨ ਬਣਾਉਂਦੇ ਹਾਂ, ਹੁਣ ਇੱਕ ਏਜੰਡਾ ਦੱਸਦਾ ਤੁਹਾਨੂੰ। ਇੱਕ ਆਹ ਖਾਲੀ ਇੱਧਰ ਜਗ੍ਹਾ ਵਾ, ਪਲਾਟ ਆ, ਇੱਥੇ ਆਪਾਂ ਦੁਕਾਨ ਬਣਾਈ ਹੈ। ਇੱਥੇ ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਸ਼ੀਸ਼ੇ ਵਾਲਾ, ਪੇਂਟ ਵਾਲਾ, ਲੱਕੜ ਵਾਲਾ, ਬੋਰਿੰਗ ਵਾਲਾ ਔਰ ਜੇ ਸਰੀਏ ਵਾਲਾ, ਕਿਹੜਾ ਬੰਦਾ ਨਹੀਂ ਇੱਥੇ? ਇੱਕ ਦੁਕਾਨ ਤੋਂ ਘੱਟੋ ਘੱਟ 50 ਬੰਦੇ ਨਿਕਲਦੇ, ਉਹਨਾਂ ਦੀ ਰੋਟੀ ਚੱਲਦੀ ਹੈ। ਠੀਕ ਹੈ, ਜਦ ਇੱਕ ਕੰਮ 'ਚ 50 ਬੰਦੇ ਰੋਟੀ ਖਾ ਸਕਦੇ ਆ ਤੇ ਸਾਡੇ ਵਰਗੇ ਜਿਹੜੇ ਬੰਦੇ ਆ ਉਹ ਅਮੀਰ ਕਿਉਂ ਨਹੀਂ ਕਰ ਸਕਦੇ? ਛੋਟਾ ਜਿਹਾ ਇੱਕ ਹਿੰਟ ਦਿੱਤਾ ਇਹਨਾਂ ਨੂੰ ਮੈਂ, ਬਾਕੀ ਇਹ ਲੱਭ ਲੈਣ ਜਿੱਥੋਂ ਲੱਭ ਸਕਦੇ ਆ। ਵੱਡੀ ਗੱਲ ਵਾ ਕਿ ਸਾਡੇ ਭਾਜੀ ਨੰਨੇ ਭਾਜੀ ਨੂੰ ਵੋਟ ਪਾਣ ਤੇ ਇਹਨਾਂ ਨੂੰ ਕਾਮਯਾਬ ਕਰਨ। ਉਹ ਤਰੀਕਾ ਮੈਂ ਇਹਨਾਂ ਨੂੰ ਦੱਸੂਗਾ।
ਇੱਕ ਚੈਨਲ ਤੇ ਤੁਸੀਂ ਵੱਡਾ ਧਮਾਕਾ ਕਰਨ ਦੀ ਗੱਲ ਕੀਤੀ ਸੀ, ਟੀਟੂ ਬਾਣੀਆਂ ਜਿਹੜੇ ਲੁਧਿਆਣਾ ਤੋਂ ਖੜਾ ਹੋ ਰਹੇ ਹੈ, ਕਿਆ ਉਹ ਤੁਹਾਡੀ ਪਾਰਟੀ ਤੋਂ ਖੜੇ ਹੋ ਰਹੇ ਹੈ ਜਾਂ ਹਲੇ ਸੋਚ ਰਹੇ?
ਭਾਜੀ, ਉਹ ਸਾਡਾ ਹੀ ਭਰਾ ਵਾ ਟੀਟੂ ਬਾਣੀਆ, ਮੈਂ ਹੀ ਉਹਨੂੰ ਖੜਾ ਕੀਤਾ। ਮੈਂ ਕਿਹਾ ਚੱਲ ਵੀ ਖੜਾ ਹੋ ਜਾ। ਉਹ ਕਹਿੰਦਾ ਨਹੀਂ, ਪਹਿਲਾਂ ਉਹਨੂੰ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਊਂਗਾ, ਪਹਿਲਾਂ ਮੈਂ ਰਿਜ਼ਾਈਨ ਦਵਾਇਆ, ਫਿਰ ਉਹਨੂੰ ਖੜਾ ਕੀਤਾ। ਰਿਜ਼ਾਈਨ ਵੀ ਮੈਂ ਹੀ ਦਵਾਇਆ ਉਹਨੂੰ।
ਆਪਣੀ ਪਾਰਟੀ ਦੇ ਉਮੀਦਵਾਰਾਂ ਦਾ ਥੋੜਾ ਜਿਹਾ ਦੱਸ ਦਿਓ, ਕਿਹੜੇ ਕਿਹੜੇ, ਕਿੱਥੇ ਕਿੱਥੇ ਪਾਰਟੀ।
ਦੇਖੋ, ਸਾਡੇ 13 ਕੈਂਡੀਡੇਟ ਖੜੇ ਆ। ਇੱਕ ਗੁਰਦਾਸਪੁਰ ਤੋਂ ਰਮੇਸ਼ ਲਾਲ ਜੀ ਭਾਜੀ, nanna ਭਾਜੀ ਇੱਥੋਂ, ਤੇ ਮੈਂ
ਐਤਕੀ ਰਮੇਸ਼ ਜੀ ਕਰਨਗੇ ਆਪਣਾ ਆਪਣਾ ਨਲਕਾ ਪੁੱਟਣਗੇ ਉੱਧਰ।
ਆ ਗੁਰਦਾਸਪੁਰ ਤੋਂ ਕਰ ਰਹੇ ਜੀ। ਹਾਂਜੀ, ਉਧਰ ਨਲਕਾ, ਕਿਉਂਕਿ 2.5 ਕਿਲੋ ਦਾ ਹੱਥ ਉਹ ਨਾ ਜਨਤਾ ਨੂੰ ਲੱਭਿਆ।
ਜਿੱਦਾਂ ਪਿਛਲੀ ਵਾਰ ਸੰਨੀ
ਹੁਣ ਸੁਨੀਲ ਜਾਖੜ ਵੀ ਐਵੇਂ ਹਵਾ 'ਚ ਤੀਰ ਮਾਰੀ ਜਾਂਦਾ, ਉਧਰ ਕੈਪਟਨ ਬੈਠਾ ਜਿਹੜਾ ਗੁਟਕਾ ਸਾਹਿਬ ਫੜ ਕੇ ਕਸਮ ਖਾਈ ਜਾਂਦਾ ਗੁਰੂ ਸਾਹਿਬ ਨੂੰ, ਇਹ ਰੱਬ ਨੂੰ ਵੀ ਬਦਨਾਮ ਕਰੀ ਜਾਂਦੇ ਪਏ ਆ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਕੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਿਲਿਆ? ਕੋਈ ਕਹਿ ਦੇਵੇ।
ਬਿਜਲੀ ਤਾਂ ਫ੍ਰੀ ਕੀਤੀ ਹੈ ਇਹਨਾਂ ਨੇ।
ਭਾਜੀ, ਬਿਜਲੀ ਦੇ ਹੁਣ ਤੁਹਾਨੂੰ ਬਿੱਲ ਪੈਣੇ ਸ਼ੁਰੂ ਹੋ ਗਏ ਆ। ਉਹ ਕੇਂਦਰ ਸਰਕਾਰ ਨੇ ਭਾਰਤ ਸਰਕਾਰ ਕੋ ਕਹਿ ਦਿੱਤਾ, ਜਿਵੇਂ ਸਿੱਧੂ ਮੂਸੇਵਾਲਾ ਛੋਟਾ ਭਰਾ ਆ, ਉਹਨੂੰ ਕਹਿੰਦੇ ਵੀ ਤੂੰ ਸਰਟੀਫਿਕੇਟ ਦੇ, ਵੀ ਲੋਕ ਜਿਹਦੇ 10 ਬੱਚੇ ਉਹਦੇ ਕੋਲ ਸਰਟੀਫਿਕੇਟ ਮੰਗਿਆ ਨਹੀਂ ਕਦੀ ਵੀ ਤੇਰੇ 10 ਬੱਚੇ ਕਿਉਂ ਆ। ਤੇ ਜਿਹਦੇ ਘਰ ਵਿਚਾਰਾ ਖੁਸ਼ੀ ਹੋ ਹੀ ਗਈ ਆ, ਭੁੱਲ ਭੁਲੇਖੇ ਰੱਬ ਨੇ, ਚਲੋ ਵਿਚਾਰੇ ਨੇ ਫਿਰ ਵਾਪਸ ਆ ਗਿਆ ਸਿੱਧੂ ਮੂਸੇਵਾਲਾ। ਲੋਕਾਂ ਦੇ ਦਿਲਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਖੁਸ਼ੀ ਹੈ। ਗੋਰੇ ਕਾਲੇ ਨੀਗਰੋ ਫਿਗਰੋ ਸਭ ਨੱਚੇ, ਇੱਕ ਸਰਕਾਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨਹੀਂ ਨੱਚੀ। ਕੇਂਦਰ ਸਰਕਾਰ ਕਹਿੰਦੀ ਇਹਦੇ ਕੋਲ ਜਵਾਬ ਮੰਗੋ ਵੀ ਇਹ ਵਾਇਰਸ ਆ ਕਿੱਥੋਂ ਗਿਆ। ਜਿਵੇਂ ਕਿ ਪੰਜਾਬ ਦਾ ਵਾਇਰਸ ਸੀਗਾ, ਹੁਣ ਮੈਂ ਨਾਮ ਨਹੀਂ ਲਊਂਗਾ, ਲੱਖਾ ਸਿਧਾਣਾ, ਭਾਨਾ ਸਿੱਧੂ ਔਰ ਅੰਮ੍ਰਿਤਪਾਲ ਭਾਜੀ, ਇੱਦਾਂ ਦੇ ਵਿਚਾਰੇ ਜਿਹੜੇ ਚੰਗੇ ਕੰਮ ਕਰਦੇ ਪੰਜਾਬ ਵਾਸਤੇ, ਉਹਨਾਂ ਦਾ ਇਹਨਾਂ ਨੇ ਜੜ੍ਹਾਂ ਪੱਟ ਕੇ ਰੱਖਤੀਆਂ ਇਹਨਾਂ ਨੇ। ਤੇ ਅਸੀਂ ਉਹਨਾਂ ਦੇ ਨਾਲ ਆ ਔਰ nanna ਭਾਜੀ ਨੂੰ ਆਪਾਂ ਕਹਾਂਗੇ ਵੋਟ ਪਾਓ, ਵੱਧ ਤੋਂ ਵੱਧ ਜਿੰਨੀ ਸਪੋਰਟ ਉਸਦੀ ਕਰੋ, ਦਿਲੋਂ ਸਪੋਰਟ ਕਰਾਂਗੇ ਆਪਾਂ ਦੇ।
nanna ਜੀ ਤਾਂ ਆਪਣਾ ਮੁਹੱਲੇ ਦੇ ਸ਼ਕਤੀਮਾਨ ਬਣੇ ਹੋਏ, ਇਹਨਾਂ ਨੇ ਤਾਂ ਬਹੁਤ ਜਿਹੜੀ 25 ਸਾਲ ਦੀ ਸੜਕ ਨਹੀਂ ਬਣ ਰਹੀ ਸੀ ਉਹ ਬਣਵਾਤੀ ਹੈ।
ਅੱਗੇ ਹੋਰ ਵੀ ਕੰਮ ਕਰਾਉਣਗੇ। ਅੱਗੇ ਜਿਹੜੀਆਂ NOC ਰੁਕੀਆਂ ਵਾ, ਕਿਸੇ ਦੀ ਰਜਿਸਟਰੀ ਰੁਕੀ ਆ, ਕੁਛ ਵੀ ਆ, ਸਾਰਿਆਂ ਦੇ ਘਰ ਬੈਠੇ ਕੰਮ ਕਰਾਉਣਗੇ, ਇਹ ਬੰਦੇ ਕਰਾਉਣਗੇ। ਔਰ ਜਿਹੜਾ ਤਰੀਕਾ ਨਾ ਉਹ ਇਹਨਾਂ ਨੂੰ ਦੱਸ ਕੇ ਜਾਊਂਗਾ ਕਿ 4 ਘੰਟਿਆਂ 'ਚ ਦੇਸ਼ ਅਮੀਰ ਕਿੱਦਾਂ ਹੋ ਸਕਦਾ, ਕਿਉਂਕਿ ਜਦ ਇੱਕ ਦੁਕਾਨ ਬਣਾਉਂਦੇ ਆ ਉਹ 'ਚ 50 ਬੰਦੇ ਪਾਸ ਹੋ ਕੇ ਜਾ ਸਕਦੇ ਆ, ਤੇ ਇੱਕ ਤਰੀਕਾ ਛੋਟਾ ਜਿਹਾ ਵਾ ਬਸ, ਉਹ ਕਿਉਂ ਨਹੀਂ ਅਮੀਰ ਹੋ ਸਕਦਾ? ਬਹੁਤ ਛੇਤੀ ਅਮੀਰ ਹੋ ਸਕਦਾ। ਇਹ ਜਾਣ ਕੇ ਨਹੀਂ ਕਰਦੇ। ਇਹਨਾਂ ਦੇ MP ਕੀ ਕਰਦੇ ਆ? ਇਹਨਾਂ ਨੂੰ ਸਾਲ ਦਾ 5 ਕਰੋੜ ਰੁਪਇਆ ਮਿਲਦਾ ਔਰ 5 ਸਾਲਾਂ ਦਾ 25 ਕਰੋੜ ਰੁਪਇਆ ਮਿਲਦਾ। 25 ਕਰੋੜ ਲਾਉਂਦੇ ਥੋੜ੍ਹੀ ਹੈਗੇ, 25 ਕਰੋੜ ਲਾਉਂਦੇ ਆਪਣੀ ਕੋਠੀਆਂ ਤੇ, ਆਪਣੀ ਕਾਰਾਂ ਤੇ, ਆਪਣੀ ਫੈਕਟਰੀਆਂ ਪਾਉਂਦੇ, ਆਪਣੇ ਹੋਟਲ ਪਾ ਲੈਂਦੇ ਬਾਹਰ, ਤੇ ਜਨਤਾ ਦਾ ਪੈਸਾ ਹੀ ਉਹ। ਇਹੀ ਸੜਕਾਂ ਜਿਹੜੀਆਂ ਨਹੀਂ ਬਣਾਈਆਂ ਇਹਨਾਂ ਨੇ, ਇਹ ਉਹ ਪੈਸਾ ਵਾ।
ਇਹ nanna ਜੀ ਨੂੰ ਹੁਣ ਸਿਕਿਉਰਿਟੀ ਗਾਰਡ ਵੀ ਮਿਲਣਗੇ। ਅਸੀਂ ਵੀ ਸਵਾਲ ਪੁੱਛਿਆ ਸੀਗਾ, ਇਸ ਘਰ 'ਚ ਕਿੱਦਾਂ ਰੱਖਣਗੇ ਸਿਕਿਉਰਿਟੀ ਗਾਰਡ ਨੂੰ?
ਦੇਖੋ ਜੀ, ਉਹ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਹੈ। ਪੰਜਾਬ ਪੁਲਿਸ ਬਹੁਤ ਇੱਕ ਨੰਬਰ ਤੇ ਹੈ ਔਰ ਮੈਂ ਕਦੀ ਵੀ ਹਮੇਸ਼ਾ ਗੱਲ ਕੀਤੀ ਕਿ ਪੰਜਾਬ ਪੁਲਿਸ ਚੰਗਾ ਕੰਮ ਕਰਦੀ ਹੈ। ਜਿਹੜੇ ਲੀਡਰ ਆ ਨਾ, ਇਹ ਇਹਨਾਂ ਦਾ ਕੰਮ ਰੋਕਦੇ ਆ। ਉਹਨੂੰ ਕਹਿੰਦੇ ਹਾਂ ਬਈ ਆ ਮੇਰਾ ਬੰਦਾ ਛੱਡ ਦੇ ਇਹਨੂੰ, ਭਾਵੇਂ ਉਹਨੇ ਜਿੰਨਾ ਮਰਜ਼ੀ ਗਲਤ ਕੰਮ ਕੀਤਾ ਹੋਵੇ। ਉਹ ਇਹ ਨਹੀਂ ਕਹਿਣਗੇ ਕਿ ਮੇਰਾ ਬੰਦਾ ਨੂੰ ਸਜ਼ਾ ਦਿਓ, ਨਹੀਂ, ਇਹ ਗੱਲ ਨਹੀਂ ਕਹਿਣਗੇ, ਕਦੀ ਨਹੀਂ ਕਹਿਣਗੇ। ਔਰ ਮੈਂ ਇਹਨਾਂ ਤੇ ਇਲਜ਼ਾਮ ਲਾਉਂਦਾ ਰਹੂੰਗਾ, ਕਿਉਂਕਿ ਮੇਰੇ ਘਰ ਦਾ ਨੀਲਾ ਕਾਰਡ ਸੀਗਾ, ਖੁਦ ਕਟਵਾਤਾ, ਤੇ ਮੈਂ ਉਹਨਾਂ ਨੂੰ ਪੁੱਛਣ ਗਿਆ ਕਿਸੇ ਮੰਤਰੀ ਨੂੰ ਵੀ ਯਾਰ ਮੈਂ ਤੇਰਾ ਕੀ ਵਿਗਾੜਿਆ ਸੀਗਾ? ਕਹਿੰਦਾ ਮੈਂ ਕਟਵਾਤਾ ਤੇ ਮੈਂ ਦੁਬਾਰਾ ਨਹੀਂ ਲਵਾ ਸਕਦਾ।
ਕਿਸੇ ਹੋਰ ਸ਼ਹਿਰ ਚੱਲ ਜਾਓ। ਮੈਂ ਕਿਹਾ ਯਾਰ ਵੀ ਮੇਰਾ ਕਸੂਰ ਕੀ ਹੈਗਾ? ਕਹਿੰਦਾ ਤੁਸੀਂ ਇਲੈਕਸ਼ਨ ਲੜਦੇ ਹੋ, ਬਸ ਤੁਹਾਡਾ ਇਹ ਕਸੂਰ ਆ। ਮੈਂ ਕਿਹਾ ਵੀ ਸਾਡਾ ਇਹ ਕਸੂਰ ਆ, ਸਾਨੂੰ ਦੇਸ਼ ਤੋਂ ਬਾਹਰ ਕੱਢ ਦਿਓ, ਸਾਨੂੰ ਮਾਰ ਦਿਓ, ਗੋਲੀ ਮਾਰ ਦਿਓ।
ਇਹ ਤਾਂ ਸਾਨੂੰ ਬਾਬਾ ਸਾਹਿਬ ਨੇ
ਸੰਵਿਧਾਨ ਦਾ। ਹੁਣ ਜਿਹਦਾ ਹੁਣ ਹੀਰਾ ਪਨੀਰ ਵਾਲਾ ਭਰਾ ਸਾਡਾ ਪਤਾ ਨਹੀਂ ਕਿਸ ਗੱਲ ਤੋਂ ਨਾਰਾਜ਼ ਆ, ਉਹ ਵੀ ਧਮਕੀਆਂ ਦੇਈ ਜਾਂਦਾ।
ਗੱਲ ਕੀ ਹੋਈ ਸੀ ਤੁਹਾਡੀ ਉਹਦੇ ਨਾਲ?
ਭਾਜੀ, ਗੱਲ ਕੁਛ ਵੀ ਨਹੀਂ ਹੋਈ, ਉਹ ਇਦਾਂ ਸੀਗਾ ਹਾਸਾ। ਮੈਂ ਨਾ ਮਦਦ ਮੰਗਣ ਗਿਆ ਸੀ ਇੱਕ ਵਾਰੀ, ਆਟੋ ਵਾਲੇ ਨੇ ਜ਼ਿਆਦਾ ਪੈਸੇ ਲੈ ਲਏ ਮੇਰੇ ਤੋਂ। ਮੈਂ ਕਿਹਾ ਯਾਰ ਵੀ ਇਦਾਂ ਕਿਉਂ ਹੋਇਆ ਸਿਸਟਮ? ਤੇ ਉਹਨਾਂ ਮੈਂ ਥੋੜੀ ਗੱਲਬਾਤ ਹੋਈ ਤਾਂ ਉਹ ਕਹਿੰਦੇ ਇੱਦਾਂ ਹਾਸਾ ਮਖੌਲ ਕਰਤਾ ਹੁਣ। ਮੈਂ ਕਿਹਾ ਯਾਰ ਤੂੰ ਹਾਸਾ ਮਖੌਲ ਕੀਤਾ, ਮੇਰੇ ਮੂੰਹ ਚੋਂ ਵੀ ਕੁਛ ਨਿਕਲ ਗਿਆ। ਉਸ ਗੱਲ ਨੂੰ ਫੜ ਕੇ ਬਹਿ ਗਏ, ਕੋਈ ਨੋਟਿਸ ਭੇਜੀ ਗਏ, ਕੁਛ ਕਰਦੇ। ਹੁਣ ਉਹ ਕਹਿੰਦੇ ਤੂੰ ਅੰਮ੍ਰਿਤਸਰ ਤੇ ਇਲੈਕਸ਼ਨ ਹੀ ਲੜਾਣੇ ਆਪਣੀ ਵਾਈਫ ਨੂੰ। ਕਿਉਂ ਇਲੈਕਸ਼ਨ ਕਿਉਂ ਲੜਾਣੇ? ਤੁਸੀਂ ਭਾਵੇਂ ਮੇਰਾ ਜੋ ਮਰਜ਼ੀ ਕਰ ਲਓ, ਇਲੈਕਸ਼ਨ ਤੇ ਖੜੇ ਆ, ਅੱਜ ਵੀ ਖੜੇ ਤੇ ਕੱਲ ਵੀ ਖੜੇ। ਮੈਂ ਕਹਿੰਦਾ ਭਾਜੀ, ਜੇ ਮੈਂ ਜਿੱਤ ਗਿਆ, ਮੈਂ ਜਨਤਾ ਨਾਲ ਵਾਅਦਾ ਕਰਦਾ, ਮੈਂ ਦੂਜੇ ਦਿਨ ਤੁਹਾਡਾ ਮੁੱਲ ਨਹੀਂ ਮੋੜੂੰਗਾ ਨਾ ਤੇ ਜੁੱਤੀਆਂ ਮੇਰੇ ਸਿਰ 'ਚ ਮਾਰਿਓ। ਜਿੱਦਣ ਮੈਂ ਇਲੈਕਸ਼ਨ ਜਿੱਤੂੰਗਾ, ਲੋਕੀ ਆਪਣੀ ਵੀਡੀਓ ਖੁਦ ਪਾਣਗੇ ਕਿ ਸਾਡਾ ਮੁੱਲ ਨੀਟੂ ਨੇ ਮੋੜ ਦਿੱਤਾ ਵੋਟਾਂ ਦਾ।
ਜਦ ਤੁਹਾਨੂੰ ਪਤਾ ਲੱਗਿਆ ਭਾਬੀ ਚੁੰਮੇ ਵਾਲੀ ਬੈਠ ਗਈ ਹੈ ਤੁਹਾਡੀ ਟਿਕਟ ਜਿਹੜੀ ਤੁਸੀਂ ਦਿੱਤੀ ਸੀਗੀ, ਕਿਹੋ ਜਿਹਾ ਮਹਿਸੂਸ ਹੋਇਆ ਤੁਹਾਨੂੰ?
ਦੇਖੋ, ਜਦ ਇੱਕ ਬੂਟਾ ਲਾਉਂਦਾ ਕੋਈ ਬੰਦਾ, ਉਹਨੂੰ ਚੱਕ ਕੇ ਕੋਈ ਹੋਰ ਲੈ ਜਾਂਦਾ ਤੇ ਦੁੱਖ ਤੇ ਆਉਂਦਾ ਹੀ ਹੈ। ਹੈਂ, ਬਾਕੀ ਇਹ ਉਹਨਾਂ ਦੀ ਸੋਚ ਹੈ ਆਪਣੀ, ਬੰਦਾ ਚੰਗੀ ਸੋਚ 'ਚ ਚੱਲੇ ਬੰਦਾ। ਤੇ ਬਾਕੀ ਆਪਾਂ ਵਧੀਆ ਬੰਦੇ ਲੈ ਕੇ ਆਵਾਂਗੇ ਜੀ ਹੁਣ ਆਪਣੀ ਟੀਮ 'ਚ ਵਧੀਆ, ਔਰ ਇੱਕ ਅਮੀਰ ਬੰਦੇ ਨਹੀਂ ਲੈ ਕੇ ਆਉਂਦੇ ਆ। ਸਾਡੇ ਕੋਲ ਅਰਬਪਤੀ ਖਰਬਪਤੀ ਨਹੀਂ ਹੋਊਗਾ, ਸਾਡੇ ਕੋਲ ਹੋਊਗਾ ਗਰੀਬ ਬੰਦਾ ਕਿ ਜਿਹਨੇ ਸਾਈਕਲਾਂ ਦੀ ਦੁਕਾਨ ਕੀਤੀ ਹੈ, ਜਿਹਨੇ ਰਸ ਦਾ ਵੇਲਣਾ ਲਾਇਆ ਬੰਦਾ, ਜਾਂ ਕਿ ਸਲੂਨ ਵਾਲਾ ਬੰਦਾ ਸ਼ੇਪ ਕਰਦਾ, ਉਹ ਬੰਦਾ ਲੈ ਕੇ ਆਵਾਂਗੇ। ਆ ਭਾਜੀ ਦੇਖ ਲਓ, ਖੁਦ ਖੇਤੀ ਕਰਦੇ, ਖੇਤੀ ਕਰਦੇ ਆ। nanna ਭਾਜੀ ਕੰਟੀਨ ਦਾ ਕੰਮ ਕਰਦਾ, ਯਾਨੀ ਕਿ ਇੱਕ ਭੋਲਾ ਪੈਂਚਰਾਂ ਵਾਲਾ ਉਹ ਆ। ਬੰਦੇ ਸਾਡੇ ਕੋਲ ਇਦਾਂ ਦੇ ਗਰੀਬ ਗਰੀਬ ਰੱਖੇ ਆਪਾਂ, ਅਮੀਰ ਅਮੀਰ ਬੰਦਾ ਸਾਡੇ ਕੋਲ ਇੱਦਾਂ ਦਾ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਗਰੀਬ ਬੰਦੇ ਤੁਸੀਂ ਖੜੇ ਕੀਤੇ ਹੈ, ਕੱਲ੍ਹ ਨੂੰ ਇਹਨਾਂ ਨੂੰ ਧਮਕਾ ਦੇਣ ਜਾਂ ਇਹਨਾਂ ਦੀ ਕੈਂਟੀਨ ਤੇ ਕੋਈ ਇਹੋ ਜਿਹਾ ਕਰਨ ਕਿ ਵੀ ਇਹ ਕਹਿਣ ਕਿ ਮੈਂ ਨਹੀਂ ਖੜਦਾ ਜੀ ਇਲੈਕਸ਼ਨ, ਇਹੋ ਜਿਹਾ ਕੁਝ ਕਹਿਣਾ ਚਾਹੋਗੇ ਉਹਨਾਂ ਨੂੰ?
ਇਦਾਂ ਦਾ ਨਹੀਂ ਹੋਣ ਦੇਵਾਂਗੇ। ਇੰਨੀ ਵੀ ਪੁਲਿਸ ਨਹੀਂ ਧੱਕਾਸ਼ਾਹੀ ਕਰੇਗੀ, ਕਿਉਂਕਿ ਪੰਜਾਬ ਪੁਲਿਸ ਹੈ। ਔਰ ਗੱਲ ਤੇ ਇਹ ਹੈ ਕਿ ਜਿਹੜੇ ਫਿਰ ਮੰਤਰੀਆਂ ਦੀ ਗੱਲ ਕਰ, ਮੰਤਰੀ ਵਿੱਚ ਟੰਗ ਅੜਾਉਂਦੇ ਆ ਤੇ ਆਪਾਂ ਫਿਰ ਉਹ ਟੰਗ ਕੱਢਣਾ ਵੀ ਜਾਣਦੇ ਜੇ ਅੜਾਉਣਗੇ ਸਾਡੇ ਕੰਮ 'ਚ।
ਠੀਕ ਹੈ। nanna ਜੀ, ਕਿਆ ਕਹਿਣਾ ਚਾਹੋਗੇ, ਅੱਜ ਨੀਟੂ ਸ਼ਟਰਾਂ ਵਾਲੇ ਆਪ ਆਏ ਆ ਤੁਹਾਨੂੰ ਸਮਰਥਨ ਦੇਣ?
ਮੈਂ ਨੀਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਹੜਾ ਕਿ ਇਹਨਾਂ ਨੇ ਮੈਨੂੰ ਆਪਣੀ ਬੇਗਮਪੁਰਾ ਫਰੰਟ ਪਾਰਟੀ ਚੋਂ ਉਮੀਦਵਾਰ ਐਲਾਨਿਆ ਤੇ ਮੈਨੂੰ ਇੰਨੇ ਜੋਗਾ ਦਿੱਤਾ। ਤੇ ਬਾਕੀ ਮੈਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਵਾਂਗਾ ਕਿ ਮੈਂ ਇਹ ਸੀਟ ਜਿਹੜੀ ਪਟਿਆਲਾ ਲੋਕ ਸਭਾ ਸੀਟ ਹੈ, ਜਿੱਤ ਕੇ ਭਾਰੀ ਬਹੁਮਤ ਦੇ ਨਾਲ ਇਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ।
ਤੁਹਾਡੇ ਤਾਂ ਕਈ ਗੁਣ ਵੀ ਮਿਲਦੇ ਆ, ਨੀਟੂ ਜੀ ਨੇ ਵੀ ਟੋਪੀ ਪਾਈ ਵੀ ਹੈ, ਤੁਸੀਂ ਵੀ ਟੋਪੀ ਪਾਈ ਵੀ ਹੈ।
ਫਿਰ ਸਾਨੂੰ ਪਰਮਾਤਮਾ ਨੇ ਪਹਿਲਾਂ ਹੀ ਸ਼ਾਇਦ ਜੋੜ ਕੇ ਰੱਖਿਆ ਸੀਗਾ ਕਿ ਇਹ ਸਾਡਾ ਮਿਲਨ ਹੋਣਾ
ਗੱਲ ਦਾ ਗੁੱਸਾ ਨਾ ਕਰਿਓ, ਅਸੀਂ ਦੋਨੇ ਭਰਾ ਭਰਾ ਹੀ ਆ ਯਾਰ, ਕੋਈ ਚੱਕਰ ਨਹੀਂ ਦਿੰਦਾ।
ਦੇਖੋ, ਭਰਾ ਕਹਤੇ ਆ ਨੀਟੂ ਜੀ ਨੇ, ਨੀਟੂ ਜੀ ਦੇ ਨਾਲ ਤਾਂ ਫੋਟੋ ਖਿਚਾਉਣ ਵਾਲੇ ਦੀ ਲਾਈਨ ਲੱਗੀ ਰਹਿੰਦੀ ਹੈ ਹਮੇਸ਼ਾ।
ਪ੍ਰਦੀਪ ਜੀ, ਮੈਂ ਇੱਕ ਗੱਲ ਇਹ ਕਹਿਣਾ ਚਾਹੂੰਗਾ ਕਿ ਮੈਂ ਨੀਟੂ ਜੀ ਦਾ ਫੈਨ ਬਹੁਤ ਪੁਰਾਣਾ, ਮੈਂ ਇਹਨਾਂ ਦੇ ਵੀਡੀਓ ਵਗੈਰਾ ਦੇਖਦਾ ਸੀ। ਚਲੋ ਪਰਮਾਤਮਾ ਨੇ ਦੇਰ ਨਾਲ ਮਿਲਵਾਇਆ, ਦੇਰ ਆਏ ਦਰੁਸਤ ਆਏ, ਚਲੋ।
ਜਿੱਦਾਂ ਭਾਬੀ ਚੁੰਮੇ ਵਾਲੀ ਨੇ ਚਲੋ ਪੈਸੇ ਲਿੱਤੇ ਆ ਜਾਂ ਉਹਨੂੰ ਧਮਕੀ ਮਿਲੀ ਹੈ, ਉਹ ਮਤਲਬ ਇਹਨਾਂ ਨੂੰ ਧੋਖਾ ਦੇ ਗਈ ਹੈ, ਤੁਸੀਂ ਤਾਂ ਨਹੀਂ ਦਿਓਗੇ ਨਾ?
ਪ੍ਰਦੀਪ ਜੀ, ਮੈਨੂੰ ਪਾਰਟੀ ਦੀ ਟਿਕਟ ਅੱਜ ਮਿਲੀ ਹੈ। ਮੈਂ ਤੁਹਾਡੇ ਨਿਊਜ਼ ਰਾਹੀਂ ਪਹਿਲਾਂ ਵੀ ਕਹਿ ਚੁੱਕਿਆ, ਜਦ ਮੇਰਾ ਇਕੱਲੇ ਆਜ਼ਾਦ ਲੜਨ ਦਾ ਵਿਚਾਰ ਸੀਗਾ, ਕਿ ਮੈਨੂੰ ਜਿਹੜਾ ਮਰਜ਼ੀ ਲਾਲਚ ਆਵੇ, ਦਬਾਅ ਆਵੇ, ਜੋ ਮਰਜ਼ੀ ਹੋਵੇ, ਮੈਂ ਆਪਣੀ ਜਾਨ ਦੇ ਦਾਂਗਾ, ਪਰ ਚੁਣਾਵ ਤੋਂ ਪਿੱਛੇ ਨਹੀਂ ਹਟਾਂਗਾ।
ਤੇ ਇਹ ਸੀਗੇ ਸਾਡੇ ਨਾਲ nanna ਜੀ ਤੇ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੇ nanna ਜੀ ਨੇ ਕਿਹਾ ਕਿ ਵੀ ਮੈਂ ਆਪਣੀ ਜਾਨ ਦੇ ਦਾਂਗਾ ਪਰ ਪਿੱਛੇ ਨਹੀਂ ਹਟਾਂਗਾ। ਤੇ ਨੀਟੂ ਸ਼ਟਰਾਂ ਵਾਲੇ ਹੈ ਜਿਹੜੇ ਉਹ ਸਪੈਸ਼ਲ rajpura ਆਏ ਆ ਤੇ ਇਹਨਾਂ ਨੂੰ ਸਮਰਥਨ ਦਿੱਤਾ ਹੈ। ਹੌਸਲੇ ਬੁਲੰਦ ਹੈ। ਜਿਸ ਤਰੀਕੇ ਦੇ ਨਾਲ ਇਹ ਸੜਕ ਦੀ ਆਵਾਜ਼ ਚੱਕ ਕੇ, ਜਿਹੜੀ 25 ਸਾਲ ਤੋਂ ਸੜਕ ਨਹੀਂ ਬਣ ਰਹੀ ਸੀ, ਕਿ ਕਈ ਅੜਚਨਾਂ ਆਈਆਂ, ਨੰਨੇ ਨੇ ਸੜਕ ਬਣਾਤੀ ਹੈ। ਮੁਹੱਲੇ ਵਾਲੇ ਦੇਖੋ ਸਾਰੇ ਨਾਲ ਖੜੇ ਆ, ਖੁਸ਼ ਹੈ ਇਹਨਾਂ ਦੇ, ਨੰਨੇ ਦਾ ਪੂਰਾ ਸਾਥ ਦੇ ਰਹੇ ਆ। ਤੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਵੀ ਇੱਕ ਬੰਦੇ ਨੇ ਹੌਸਲਾ ਕੀਤਾ ਹੈ ਤੇ ਉਹਦਾ ਸਾਥ ਦਿਓ। ਕੈਮਰਾਮੈਨ ਮੋਹਿਤ ਦੇ ਨਾਲ Pradeep Chaudhary, action Punjab web news channel, Rajpura.